ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ ਜੋ ਮੁਹਿੰਮ ਚਲਾਈ ਗਈ ਹੈ, ਅੱਜ ਉਸ ਦਾ ਬਹੁਤ ਵੱਡਾ ਦਿਨ ਮੰਨਿਆ ਜਾ ਰਿਹਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਵਾਂ ਸ਼ਹਿਰ ਪਹੁੰਚੇ ਨੇ।
ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ, ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਜਿੱਥੇ ਉਹਨਾਂ ਵੱਲੋਂ ਜਨ ਮਹਾ ਸਭਾ ਜਿਹੜੀ ਹੈਗੀ ਆ ਉਸ ਦਾ ਆਯੋਜਨ ਕੀਤਾ ਗਿਆ, ਸ਼ੁਰੂਆਤ ਕਰਵਾਈ ਜਾ ਰਹੀ ਹੈ ਤੇ 351 ਪਿੰਡਾਂ ਦੇ ਵਿੱਚ ਹੁਣ ਗ੍ਰਾਮ ਸਭਾ ਹੋਵੇਗੀ। ਯਾਨੀ ਕਿ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਗਈ ਹੈ, ਉਸ ਦੇ ਸਾਰਥਕ ਨਤੀਜੇ ਸਾਹਮਣੇ ਆ ਰਹੇ ਨੇ ਤੇ ਅੱਜ ਦਾ ਦਿਨ ਬਹੁਤ ਵੱਡਾ ਦਿਨ ਮੰਨਿਆ ਜਾ ਰਿਹਾ ਹੈ, ਕਿਉਂਕਿ ਗ੍ਰਾਮ ਸਭਾ ਜਿਹੜੀ ਉਸ ਦਾ ਆਯੋਜਨ ਕੀਤਾ ਜਾ ਰਿਹਾ ਹੈ, ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ। ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਲੋਕ ਨੇ ਜਿਹੜੇ ਇੱਥੇ ਮੌਜੂਦ ਨੇ। ਨਾਲ ਹੀ ਮਹਿਲਾਵਾਂ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ। ਦੱਸ ਦਈਏ ਕਿ ਨਸ਼ਿਆਂ ਦੇ ਖਾਤਮੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਮਹਾਜਨ ਸੰਪਰਕ ਅਭਿਆਨ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਹਰ ਦਿਨ 351 ਪਿੰਡਾਂ ਦੇ ਵਿੱਚ ਨਸ਼ਿਆਂ ਦੇ ਖਿਲਾਫ ਗ੍ਰਾਮ ਸਭਾ ਹੋਵੇਗੀ। ਉੱਥੇ ਹੀ ਹਰ ਰੋਜ਼ ਵਿਧਾਨ ਸਭਾ ਦੇ ਤਿੰਨ ਪਿੰਡਾਂ ਵਿੱਚ ਇਹ ਗ੍ਰਾਮ ਸਭਾ ਨੇ ਜਿਹੜੀਆਂ ਕਰਵਾਈਆਂ ਜਾਣਗੀਆਂ। ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ 15,000 ਤੋਂ ਵਧੇਰੇ ਪਿੰਡਾਂ ਅਤੇ ਵਾਰਡਾਂ ਤੱਕ ਇਸ ਨਸ਼ਾ ਮੁਕਤੀ ਯਾਤਰਾ ਨੂੰ ਪਹੁੰਚਾਉਣ ਦਾ ਟੀਚਾ ਵੀ ਮਿੱਥਿਆ ਗਿਆ ਹੈ। ਤਾਂ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਤਹਿਤ ਨਸ਼ਾ ਤਸਕਰਾਂ ਦੇ ਉੱਤੇ ਵੀ ਸਰਕਾਰ ਵੱਲੋਂ ਕਾਰਵਾਈ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਇਹ ਕਾਰਵਾਈ ਜਾਰੀ ਹੈ। ਤੇ ਨਾਲ ਹੀ ਨਸ਼ਾ ਤਸਕਰਾਂ ਵੱਲੋਂ ਨਸ਼ੇ ਦੀ ਕਾਲੀ ਕਮਾਈ ਦੇ ਨਾਲ ਜੋ ਜਾਇਦਾਦਾਂ ਬਣਾਈਆਂ ਗਈਆਂ ਨੇ, 86 ਦੇ ਕਰੀਬ ਜਾਇਦਾਦਾਂ ਦੇ ਉੱਤੇ ਬੁਲਡੋਜ਼ਰ ਚੱਲ ਚੁੱਕਿਆ ਹੈ ਤੇ ਨਾਲ ਹੀ 76 ਦੇ ਕਰੀਬ ਨਸ਼ਾ ਤਸਕਰਾਂ ਦਾ ਇਨਕਾਊਂਟਰ ਕੀਤਾ ਗਿਆ ਸੀ, ਜੋ ਕਿ ਜ਼ਖਮੀ ਹੋਏ ਸਨ ਤੇ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਤਾਂ ਕੁੱਲ ਮਿਲਾ ਕੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਜੋ ਆਗਾਜ਼ ਕੀਤਾ ਗਿਆ ਸੀ, ਉਹ ਸਫਲਤਾਪੂਰਵਕ ਅੱਗੇ ਵਧ ਰਿਹਾ ਹੈ ਤੇ ਇਸੇ ਮਕਸਦ ਦੇ ਨਾਲ ਹੁਣ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ। ਹਰ ਪਿੰਡ ਅਤੇ ਹਰ ਵਾਰਡ ਤੱਕ ਇਸ ਯਾਤਰਾ ਨੂੰ ਪਹੁੰਚਾਇਆ ਜਾਵੇਗਾ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਨਵਾਂ ਸ਼ਹਿਰ ਤੋਂ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ। ਤਾਂ ਇਸ ਨਸ਼ਾ ਮੁਕਤੀ ਯਾਤਰਾ ਨੂੰ ਲੈ ਕੇ ਵੱਡੀ ਗਿਣਤੀ 'ਚ ਇਲਾਕੇ ਦੇ ਲੋਕ ਨੇ ਜਿਹੜੇ ਪਹੁੰਚੇ ਨੇ, ਯਾਨੀ ਕਿ 350 ਤੋਂ ਉੱਪਰ ਪਿੰਡਾਂ ਦੇ ਜਿਹੜੇ ਲੋਕ ਨੇ ਇੱਥੇ ਸ਼ਾਮਲ ਹੋਏ ਨੇ ਤੇ ਇਹਨਾਂ ਪਿੰਡਾਂ ਦੇ ਵਿੱਚ ਹੁਣ ਨਸ਼ਿਆਂ ਨੂੰ ਲੈ ਕੇ ਗ੍ਰਾਮ ਸਭਾ ਜਿਹੜੀ ਉਹ ਕਰਵਾਈ ਜਾਊਗੀ। ਤਾਂ ਗੱਲਬਾਤ ਵੀ ਕਰਦੇ ਹਾਂ, ਕਿਉਂਕਿ ਵੱਡੀ ਗਿਣਤੀ 'ਚ ਲੋਕ ਨੇ ਜਿਹੜੇ ਨਸ਼ਿਆਂ ਦੇ ਖਾਤਮੇ ਨੂੰ ਲੈ ਕੇ ਇਕਜੁੱਟ ਹੁੰਦੇ ਨਜ਼ਰ ਆਏ ਨੇ। ਤਾਂ ਗੱਲਬਾਤ ਕਰਾਂਗੇ, ਇੱਥੋਂ ਹੀ ਵੱਡੀ ਗਿਣਤੀ 'ਚ ਇਲਾਕੇ ਦੇ ਲੋਕ ਨੇ ਜਿਹੜੇ ਪਹੁੰਚੇ ਨੇ। ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਸਿੰਘ।
ਅਮਰਜੀਤ ਜੀ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦਾ ਆਗਾਜ਼ ਕੀਤਾ ਗਿਆ, ਤਾਂ ਹੁਣ 351 ਪਿੰਡਾਂ ਦੇ ਵਿੱਚ ਗ੍ਰਾਮ ਸਭਾ ਹੋਣਗੀਆਂ, ਨਸ਼ਾ ਮੁਕਤੀ ਯਾਤਰਾ ਹੋਵੇਗੀ। ਕੀ ਲੱਗਦਾ ਪੰਜਾਬ ਨਸ਼ਾ ਮੁਕਤ ਹੋ ਗਿਆ?
ਹੋਊਗਾ ਜੀ, ਹਜੇ ਪੂਰਾ ਤਾਂ ਨਹੀਂ ਹੋਇਆ, ਪਰ ਹੁਣ ਜਿੱਦਾਂ ਜਿੱਦਾਂ ਜਾਗਰੂਕ ਹੋ ਰਹੇ ਆ ਲੋਕ, ਹੋਊਗਾ। ਹਾਂਜੀ।
ਜਿਵੇਂ ਪਹਿਲਾਂ ਪਿੰਡਾਂ 'ਚ ਗ੍ਰਾਮ ਸਭਾ ਹੁੰਦੀਆਂ ਸੀ, ਜੇਕਰ ਤਾਂ ਪਿੰਡ ਦੀ ਭਲਾਈ ਵਿਕਾਸ ਕਾਰਜਾਂ ਲਈ ਹੁੰਦੀਆਂ ਸਨ, ਤਾਂ ਹੁਣ ਨਸ਼ਾ ਖਤਮ ਕਰਨ ਦੇ ਲਈ ਜੋ ਗ੍ਰਾਮ ਸਭਾ ਹੋਵੇਗੀ, ਕੀ ਕੀ ਜਾਣਕਾਰੀ ਤੁਸੀਂ ਪਿੰਡਾਂ 'ਚ ਦਿਓਗੇ ਫਿਰ?
ਉਹ ਇਹੀ ਆ ਜੀ ਵੀ ਨਸ਼ੇ ਤੋਂ ਕਿਸੇ ਨੂੰ ਵੇਚਣ ਨਹੀਂ ਦੇਵਾਂਗੇ, ਰੋਕਾਂਗੇ ਤੇ ਪੁਲਿਸ ਨੂੰ ਜੇ ਕੋਈ ਗੱਲਬਾਤ ਹੋਈ ਤਾਂ ਇਤਲਾਹ।
ਜਿਹੜੀਆਂ ਹੁਣ ਗ੍ਰਾਮ ਸਭਾਵਾਂ ਹੋ ਰਹੀਆਂ ਨੇ, ਪਹਿਲਾਂ ਪਿੰਡਾਂ 'ਚ ਜਿਹੜੀਆਂ ਸਭਾ ਹੁੰਦੀਆਂ ਸਨ ਉਹਦੇ ਵਿੱਚ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਗੱਲਬਾਤ ਕੀਤੀ ਜਾਂਦੀ ਸੀ, ਤੇ ਜਿਹੜਾ ਇਹ ਉਪਰਾਲਾ ਸਰਕਾਰ ਵੱਲੋਂ ਕੀਤਾ ਜਾ ਰਿਹਾ, 351 ਪਿੰਡ ਚੁਣੇ ਗਏ ਨੇ ਜਿੱਥੇ ਨਸ਼ਿਆਂ ਦੇ ਖਾਤਮੇ ਦੇ ਲਈ ਹੁਣ ਗ੍ਰਾਮ ਸਭਾ ਹੋਵੇਗੀ। ਕੀ ਲੱਗਦਾ ਵੀ ਹੁਣ ਇਹ ਮੁਹਿੰਮ ਹੈ ਜਿਹੜੀ ਪਿੰਡਾਂ ਤੇ ਵਾਰਡਾਂ ਦੇ ਵਿੱਚੋਂ ਸ਼ੁਰੂ ਹੋਊਗੀ ਤੇ ਪੰਜਾਬ ਨਸ਼ਾ ਮੁਕਤ ਹੋਊਗਾ?
ਹਾਂਜੀ, ਜੇ ਆਪਾਂ ਸਾਰੇ ਰਲ ਕੇ ਇਹ ਕੰਮ ਕਰੀਏ ਤਾਂ ਮੇਰੇ ਖਿਆਲ ਹੈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ ਕਿ ਅਸੀਂ ਸਾਰਿਆਂ ਨੂੰ ਪਤਾ ਵੀ ਆ ਇਹ ਪਿੰਡਾਂ ਵਿੱਚ ਕੀ ਕੀ ਹੋ ਰਿਹਾ ਆ। ਇਹ ਬੜੇ ਆਰਾਮ ਨਾਲ ਹਟਿਆ ਜਾ ਸਕਦਾ ਨਸ਼ਾ। ਜੇ ਇਹ ਸਾਡਾ ਕੰਮ ਹੱਲ ਹੋ ਜਵੇ ਤਾਂ ਬਹੁਤ ਵੱਡੀ ਅਸੀਂ ਜੰਗ ਜਿੱਤਣੇ ਵਾਲੀ ਗੱਲ ਆ ਜੀ। ਸੋ ਇੰਨੀ ਬੜੀ ਮਿਹਰਬਾਨੀ ਆ, ਜੇ ਕਿਤੇ ਨਸ਼ਾ ਮੁੱਕ ਜਵੇ ਤਾਂ ਸਭ ਕੁਝ ਸਮਝ ਲਓ ਕੰਮ ਸਾਡਾ ਹੱਲ ਹੋ ਜਾਵੇ ਜੀ।
ਹੋਰ ਕੀ ਕੁਝ ਕਹਿਣਾ ਚਾਹੋਗੇ? ਜਿਵੇਂ ਸਰਕਾਰ ਨੇ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਆਗਾਜ਼ ਕੀਤਾ ਸੀ, ਨਸ਼ਾ ਖਤਮ ਕਰਨ ਦੇ ਲਈ ਲੱਗਦਾ ਪਿਛਲੀਆਂ ਸਰਕਾਰਾਂ ਨੇ ਜ਼ੋਰ ਦਿੱਤਾ ਹੈ?
ਜ਼ੋਰ ਦਿੱਤਾ, ਐਵੇਂ ਸਿਰਫ ਦਿਖਲਾਵਾ ਹੀ ਕੀਤਾ, ਬੜੇ ਮਗਰਮੱਛ ਤਾਂ ਹੀ ਨਹੀਂ ਫੜਿਆ ਕੋਈ ਨਹੀਂ। ਛੋਟਾ ਮੋਟਾ ਕੋਈ ਹੱਥ ਆਇਆ, ਉਹ ਸਿਫਾਰਸ਼ਾਂ ਨਾਲ ਛੁੱਟ ਗਿਆ, ਲੀਡਰਾਂ ਦੀਆਂ ਨਾਲ। ਆਪੇ ਹੀ ਵੇਚਦੇ ਸੀ, ਆਪੇ ਹੀ ਸਭ ਕੁਝ ਹੋ ਰਿਹਾ ਸੀ। ਹੁਣ ਮੇਰੇ ਖਿਆਲ ਆ ਵੀ ਜੇ ਆਪਾਂ ਇਸ ਪਾਸੇ ਨੂੰ ਹੋਈਏ ਤਾਂ ਮੇਰੇ ਖਿਆਲ ਆ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ ਜੇ ਨਸ਼ਾ ਨਾ ਮੁੱਕੇ ਤਾਂ।
ਤਾਂ ਇਲਾਕੇ ਦੇ ਜਿਹੜੇ ਲੋਕ ਨੇ ਵੱਡੀ ਗਿਣਤੀ 'ਚ ਇਕੱਠੇ ਹੋਏ ਨੇ, ਉਹਨਾਂ ਦਾ ਆਖਣਾ ਹੈ ਕਿ ਜਿਹੜੀਆਂ ਹੁਣ ਪਿੰਡਾਂ ਦੇ ਵਿੱਚ ਗ੍ਰਾਮ ਸਭਾ ਦਾ ਆਯੋਜਨ ਕੀਤਾ ਜਾਊਗਾ, ਉਸ ਦੇ ਤਹਿਤ ਹੁਣ ਪਿੰਡਾਂ ਤੋਂ ਇਹ ਲਹਿਰ ਚੱਲੂਗੀ ਤਾਂ ਬਿਲਕੁਲ ਨਸ਼ਾ ਖਤਮ ਹੋਊਗਾ। ਤਾਂ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ 'ਚ ਮਹਿਲਾਵਾਂ ਨੇ ਜਿਹੜੀਆਂ ਪਹੁੰਚੀਆਂ ਨੇ, ਕਿਉਂਕਿ ਮਹਿਲਾਵਾਂ ਨੇ ਜਿਹੜੀਆਂ ਆਪਣੇ ਬੱਚਿਆਂ ਨੂੰ ਜੇਕਰ ਚੰਗੀ ਸਿੱਖਿਆ ਦੇਣਗੀਆਂ, ਨਸ਼ਿਆਂ ਤੋਂ ਬੱਚੇ ਬਚੇ ਰਹਿਣਗੇ। ਤਾਂ ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ ਜੋ ਇਹ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਸੀ, ਮੁਹਿੰਮ ਚਲਾਈ ਗਈ ਸੀ, ਉਹ ਸਫਲਤਾ ਪੂਰਵਕ ਅੱਗੇ ਵਧ ਰਹੀ ਹੈ। ਤਾਂ ਹੁਣ ਤੱਕ ਜਿਹੜੇ ਅੰਕੜੇ ਨੇ ਉਹ ਵੀ ਸਾਹਮਣੇ ਆ ਚੁੱਕੇ ਨੇ, ਤੁਹਾਨੂੰ ਅੰਕੜੇ ਵੀ ਦੱਸਾਂਗੇ, ਪਰੰਤੂ ਉਸ ਤੋਂ ਪਹਿਲਾਂ ਇਹ ਮਹਿਲਾਵਾਂ ਨੇ, ਭੈਣਾਂ ਨੇ, ਸਾਡੀਆਂ ਮਾਵਾਂ ਨੇ ਵੱਡੀ ਗਿਣਤੀ 'ਚ ਉਰੇ ਪਹੁੰਚੀਆਂ ਨੇ। ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹ ਭੈਣਾਂ ਹੁਣ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਜਿੱਥੇ ਜਾਣਕਾਰੀ ਦੇਣਗੀਆਂ, ਉੱਥੇ ਹੀ ਪਿੰਡਾਂ ਦੇ ਵਿੱਚ ਜਿਹੜੀਆਂ ਗ੍ਰਾਮ ਸਭਾਵਾਂ ਹੋਣਗੀਆਂ, ਉਹਨਾਂ ਦੇ ਵਿੱਚ ਵੀ ਯੋਗਦਾਨ ਪਾਉਣਗੀਆਂ। ਕੀ ਨਾਮ ਹੈ ਜੀ ਤੁਹਾਡਾ? ਕੁਝ ਬੋਲੋਗੇ ਨਸ਼ਿਆਂ ਨੂੰ ਲੈ ਕੇ, ਜਿਹੜੀ ਮੁਹਿੰਮ ਚਲਾਈ ਹੈ, ਠੀਕ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਹਾਂਜੀ।
ਨਹੀਂ, ਤੁਹਾਡਾ ਕੀ ਯੋਗਦਾਨ ਰਹੂਗਾ ਇਹ 'ਚ?
ਅਸੀਂ ਉਹਦੇ ਨਾਲ ਆ ਜੀ, ਹਮੇਸ਼ਾ ਨਾਲ ਆ।
ਨਹੀਂ, ਜਿਹੜੇ
ਲੰਗੜੋਏ ਤੋਂ ਬਿਲੋਂਗ ਕਰਦੇ ਆ।
ਜਿਹੜੇ ਬੱਚੇ ਨੇ ਪਿੰਡਾਂ ਦੇ, ਵਾਰਡਾਂ ਦੇ, ਉਹਨਾਂ ਨੂੰ ਸਹੀ ਰਸਤੇ ਪਾਉਣ ਦੀ ਕੋਸ਼ਿਸ਼?
ਹਾਂਜੀ, ਜ਼ਰੂਰ ਨਾਲ ਕਹਿੰਦੇ, ਉਹਨਾਂ ਨੂੰ ਗਾਈਡਲਾਈਨ ਕਰਦੇ ਵੀ ਨਹੀਂ ਇਹ ਕੰਮ ਕਰਨਾ ਚਾਹੀਦਾ, ਨਾਲ ਅਸੀਂ ਭਗਵੰਤ ਮਾਨ ਜੀ ਦੇ ਨਾਲ।
ਠੀਕ ਹੈ, ਤਾਂ ਪੰਜਾਬ ਸਰਕਾਰ ਦੇ ਨਾਲ ਇਹ ਮਹਿਲਾਵਾਂ ਖੜੀਆਂ ਨੇ, ਤਾਂ ਗੱਲਬਾਤ ਕਰਦੇ ਹਾਂ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਸੀ। ਕਿਵੇਂ ਦੇਖਦੇ ਹੋ ਜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ?
EMPLOYEE ਹੈ।
ਨਹੀਂ, ਥੋੜਾ ਜਿਹਾ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜੋ ਸਰਕਾਰ ਨੇ ਮੁਹਿੰਮ ਚਲਾਈ ਸੀ, ਲੱਗਦਾ ਨਸ਼ਾ ਮੁਕਤ ਹੋ ਰਿਹਾ ਪੰਜਾਬ?
ਆਬਵੀਅਸਲੀ ਹੋ ਰਿਹਾ।
ਤੇ ਤੁਹਾਡਾ ਕੀ ਯੋਗਦਾਨ ਰਹਿਣ ਵਾਲਾ ਹੈ ਹੁਣ, ਕਿਉਂਕਿ ਜਿਹੜੇ ਨੌਜਵਾਨ ਆ, ਯੂਥ ਆ, ਉਹਨੂੰ ਕੀ ਜਾਣਕਾਰੀ ਦਵੋਗੇ?
ਕਿ ਨਸ਼ੇ ਨਾ ਕਰੋ।
ਤਾਂ ਵੱਡੀ ਗਿਣਤੀ 'ਚ ਮਹਿਲਾਵਾਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਨੇ। ਤਾਂ ਤੁਹਾਨੂੰ ਅੰਕੜੇ ਦੱਸ ਦਈਏ, ਹੁਣ ਤੱਕ 6645 ਮਾਮਲੇ ਦਰਜ ਹੋ ਚੁੱਕੇ ਨੇ। ਤਾਂ ਵੱਡੀ ਮਾਤਰਾ ਦੇ ਵਿੱਚ ਨਸ਼ਾ ਫੜਿਆ ਗਿਆ ਹੈ। 407 ਕਿਲੋਗ੍ਰਾਮ ਹੈਰੋਇਨ ਫੜੀ ਗਈ ਹੈ, ਯਾਨੀ ਕਿ ਚਿੱਟਾ ਬਰਾਮਦ ਹੋਇਆ। ਉੱਥੇ ਹੀ 11,818 ਕਿਲੋਗ੍ਰਾਮ ਪੋਪੀ ਹਸਕ, ਯਾਨੀ ਕਿ ਚੂਰਾ ਪੋਸਤ, ਤੇ ਉੱਥੇ ਹੀ 207 ਕਿਲੋਗ੍ਰਾਮ ਓਪੀਅਮ, ਯਾਨੀ ਕਿ 207 ਕਿਲੋ 337 ਗ੍ਰਾਮ ਅਫੀਮ ਜਿਹਨੂੰ ਕਹਿ ਦਿੰਦੇ ਆ, ਉਹ ਬਰਾਮਦ ਹੋ ਚੁੱਕੀ ਆ। ਉੱਥੇ ਹੀ 137 ਕਿਲੋ ਗਾਂਜਾ ਫੜਿਆ ਗਿਆ ਹੈ, 7 ਕਿਲੋ ਚਰਸ ਫੜੀ ਗਈ ਹੈ। ਉੱਥੇ ਹੀ 23,098 ਜਿਹੜੀਆਂ ਟੈਬਲੇਟ ਨੇ, ਯਾਨੀ ਕਿ ਨਸ਼ੀਲੀਆਂ ਗੋਲੀਆਂ ਬਰਾਮਦ ਹੋ ਚੁੱਕੀਆਂ ਨੇ। ਤਾਂ ਵੱਡੀ ਮਾਤਰਾ ਦੇ ਵਿੱਚ ਲਾਹਣ ਵੀ ਬਰਾਮਦ ਕੀਤੀ ਗਈ ਹੈ, 1733 ਲੀਟਰ ਲਾਹਣ ਬਰਾਮਦ ਹੋਈ ਹੈ। ਤੇ ਨਾਲ ਹੀ ਡਰੱਗ ਮਨੀ ਦੇ ਵਿੱਚ ਵੀ ਵੱਡੀ ਸਫਲਤਾ ਪੰਜਾਬ ਪੁਲਿਸ ਨੂੰ ਮਿਲੀ ਹੈ। 8 ਕਰੋੜ 61 ਲੱਖ 48,230 ਰੁਪਏ ਦੀ ਡਰੱਗ ਮਨੀ ਹੁਣ ਤੱਕ ਬਰਾਮਦ ਕੀਤੀ ਜਾ ਚੁੱਕੀ ਹੈ। ਤੇ ਨਾਲ ਹੀ ਲਿਕਵਰ, ਮਤਲਬ 498 ਬੋਤਲ ਜਿਹੜੀਆਂ ਹੈਗੀਆਂ ਨੇ, ਲਿਕਵਰ ਬਰਾਮਦ ਕੀਤਾ ਗਿਆ ਹੈ। ਵੱਡੀ ਮਾਤਰਾ 'ਚ ਇੰਜੈਕਸ਼ਨ ਬਰਾਮਦ ਕੀਤੇ ਗਏ ਨੇ, ਯਾਨੀ ਕਿ 1019 ਨਸ਼ੀਲੇ ਇੰਜੈਕਸ਼ਨ ਬਰਾਮਦ ਹੋਏ ਨੇ। ਉੱਥੇ ਹੀ ਐਕਟਿਵਾ ਮੋਟਰਸਾਈਕਲ, 22 ਦੇ ਕਰੀਬ ਐਕਟਿਵਾ ਮੋਟਰਸਾਈਕਲ ਜਿਨ੍ਹਾਂ ਦਾ ਇਸਤੇਮਾਲ ਨਸ਼ਾ ਵੇਚਣ ਲਈ ਕੀਤਾ ਗਿਆ, ਮੋਬਾਈਲ ਫੋਨ 8, ਚਾਰ ਕਾਰਾਂ ਤੇ ਨਾਲ ਹੀ 12 ਪਿਸਟਲ ਵੀ ਬਰਾਮਦ ਕੀਤੇ ਗਏ ਨੇ। ਤਾਂ ਗੋਲਡ ਯਾਨੀ ਕਿ ਸੋਨਾ ਨਸ਼ੇ ਦੀ ਕਮਾਈ ਦੇ ਨਾਲ ਬਣਾਇਆ ਗਿਆ 403 ਗ੍ਰਾਮ, ਦੋ ਚੈਨਾਂ, ਇੱਕ ਹਾਰ, ਵੱਡੀ ਮਾਤਰਾ 'ਚ ਆਪਾਂ ਕਹਿ ਸਕਦੇ ਹਾਂ ਪੁਲਿਸ ਨੂੰ ਸਫਲਤਾ ਮਿਲੀ ਹੈ। ਤਾਂ ਹੁਣ ਜਿਹੜੀ ਇਹ ਸਫਲਤਾ ਮਿਲੀ ਹੈ, ਇਸ ਨੂੰ ਹੁਣ ਘਰ ਘਰ ਪਹੁੰਚਾਇਆ ਜਾਊਗਾ, ਯਾਨੀ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਅੱਗੇ ਵਧ ਰਹੀ ਹੈ ਤੇ ਹੁਣ ਜਿਹੜੀਆਂ ਗ੍ਰਾਮ ਸਭਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਨਸ਼ਾ ਮੁਕਤੀ ਯਾਤਰਾ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ। ਤਾਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਜੋ ਇਹ ਮੁਹਿੰਮ ਚਲਾਈ ਗਈ ਸੀ, ਅੱਜ ਉਸ ਦਾ ਵੱਡਾ ਦਿਨ ਮੰਨਿਆ ਜਾ ਰਿਹਾ ਹੈ। ਵੱਡਾ ਦਿਨ ਇਸ ਕਰਕੇ ਕਿਉਂਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਪਹੁੰਚ ਰਹੇ ਨੇ, ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੀ ਅਗਵਾਈ 'ਚ ਨਵਾਂ ਸ਼ਹਿਰ ਤੋਂ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਤਾਂ ਲੋਕ ਨੇ ਜਿਹੜੇ ਵੱਡੀ ਗਿਣਤੀ 'ਚ ਪਹੁੰਚੇ ਨੇ, ਨਸ਼ਾ ਕਿਵੇਂ ਖਤਮ ਕਰਨਾ ਹੈ ਉਸ ਦੀ ਇਹਨਾਂ ਨੂੰ ਜਾਣਕਾਰੀ ਦਿੱਤੀ ਜਾਊਗੀ ਤੇ ਇਹ ਪਿੰਡ-ਪਿੰਡ ਉਹ ਜਾਣਕਾਰੀ ਪਹੁੰਚਾਉਣਗੇ। ਪਿੰਡਾਂ ਦੇ ਵਿੱਚ ਗ੍ਰਾਮ ਸਭਾ ਦਾ ਆਯੋਜਨ ਕੀਤਾ ਜਾਊਗਾ ਤੇ ਗ੍ਰਾਮ ਸਭਾ ਦੇ ਵਿੱਚ ਜੋ ਵੀ ਨਿਰਦੇਸ਼ ਨੇ ਇਹਨਾਂ ਨੂੰ ਦਿੱਤੇ ਜਾਣਗੇ, ਉਹ ਪਿੰਡ ਦੀਆਂ ਸਭਾਵਾਂ ਦੇ ਵਿੱਚ ਉਹਨਾਂ ਦਾ ਜ਼ਿਕਰ ਹੋਊਗਾ। ਤੇ ਇਹ ਸਾਰੇ ਲੋਕ ਨੇ ਜਿਹੜੇ ਹੁਣ CM ਮਾਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨਜ਼ਰ ਆ ਰਹੇ ਨੇ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਇਹ ਯੁੱਧ ਨਸ਼ਿਆਂ ਵਿਰੁੱਧ ਅੰਤਿਮ ਦੌਰ ਵੱਲ ਵਧ ਰਿਹਾ ਹੈ। ਤੇ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ ਤੁਹਾਡਾ?
ਮਾਸਟਰ ਮਨੋਹਰ ਸਿੰਘ।
ਮਾਸਟਰ ਜੀ, ਜੇਕਰ ਗੱਲ ਕੀਤੀ ਜਾਵੇ, ਪਹਿਲਾਂ ਗ੍ਰਾਮ ਸਭਾ ਹੁੰਦੀ ਸੀ ਪਿੰਡਾਂ 'ਚ, ਪਿੰਡਾਂ ਦੀ ਭਲਾਈ ਦੀ ਗੱਲ ਹੁੰਦੀ ਸੀ, ਵਿਕਾਸ ਕਾਰਜਾਂ ਦੀ ਗੱਲ ਹੁੰਦੀ ਸੀ। ਹੁਣ ਨਸ਼ਿਆਂ ਨੂੰ ਲੈ ਕੇ ਗ੍ਰਾਮ ਸਭਾ ਹੋਊਗੀ, ਨਸ਼ਾ ਮੁਕਤੀ ਯਾਤਰਾ ਹੋਊਗੀ। ਲੱਗਦਾ CM ਮਾਨ ਦੀ ਅਗਵਾਈ 'ਚ ਨਸ਼ਾ ਮੁਕਤ ਪੰਜਾਬ ਬਣ ਰਿਹਾ ਹੈ?
ਉਮੀਦ ਹੈ ਕਿ ਜੋ ਪੰਜਾਬ ਸਰਕਾਰ ਨੇ ਇਹ ਮੁੱਦਾ ਚੁੱਕਿਆ ਨਸ਼ਿਆਂ ਵਿਰੁੱਧ, ਉਹਦੇ ਵਿੱਚ ਜ਼ਰੂਰ ਕਾਮਯਾਬ ਹੋਊਗੀ, ਕਿਉਂਕਿ ਆਮ ਪਬਲਿਕ ਜਿਹੜੀ ਹੈ ਉਹ ਨਸ਼ਿਆਂ ਤੋਂ ਬਹੁਤ ਹੀ ਤੰਗ ਹੈ, ਪ੍ਰਭਾਵਿਤ ਹੈ। ਸੋ ਇਹ ਜਿਹੜੀ ਮੁਹਿੰਮ ਹੈ, ਇਹਦੇ ਮੁਹਿੰਮ ਦੇ ਵਿੱਚ ਜਨ ਸਮੂਹ ਦਾ ਜਿਹੜਾ ਉਹ ਸਾਰਿਆਂ ਦਾ ਸਾਥ ਹੈ। ਸੋ ਉਮੀਦ ਹੈ ਕਿ ਪ੍ਰਮਾਤਮਾ ਇਹ ਜੋ ਸਾਡੇ ਪੰਜਾਬ ਨੂੰ ਨਸ਼ਿਆਂ ਦਾ ਗ੍ਰਹਿਣ ਲੱਗਿਆ, ਉਹ ਇਸ ਤਰ੍ਹਾਂ ਮੁਕਤ ਹੋ ਜਾਵੇ। ਅਸੀਂ ਧੰਨਵਾਦ ਹਾਂ ਪੰਜਾਬ ਸਰਕਾਰ ਦੇ ਜਿਨ੍ਹਾਂ ਨੇ ਇਹ ਬੀੜਾ ਚੁੱਕਿਆ। ਅਰਦਾਸ ਕਰਦੇ ਹਾਂ ਕਿ ਇਹ ਬੀੜਾ ਜਿਹੜਾ ਹੈ ਉਹ ਪੂਰਾ ਹੋਊਗਾ।
ਪਿੰਡਾਂ ਦੇ ਵਿੱਚ ਜਿਹੜੀਆਂ ਹੁਣ ਮਹਿਲਾਵਾਂ ਵੀ ਵੱਡੀ ਗਿਣਤੀ 'ਚ ਬੁਲਾਈਆਂ ਉਰੇ, ਮਹਿਲਾਵਾਂ ਦਾ ਕਿੰਨਾ ਕੁ ਯੋਗਦਾਨ ਸਮਝਦੇ ਹੋ ਜੇਕਰ ਸਹੀ ਰਸਤੇ ਪਾਉਣਾ ਨੌਜਵਾਨਾਂ ਨੂੰ?
ਜਿਹੜੀਆਂ ਮਹਿਲਾਵਾਂ ਨੇ, ਇਹ ਮਹਿਲਾਵਾਂ ਜਿਹੜੀਆਂ ਇਹ ਜਨਮਦਾਤੀਆਂ ਨੇ, ਇਹਨਾਂ ਨੇ ਸਾਡੇ ਸਮਾਜ ਨੂੰ ਜਿਹੜਾ ਉੱਚਾ ਚੁੱਕਣਾ ਹੈ। ਸੋ ਇਹਨਾਂ ਦਾ ਬਹੁਤ ਹੀ ਸਹਿਯੋਗ ਹੈ ਕਿ ਜਿਹੜੇ ਬੱਚੇ ਆ ਉਹ ਇਹਨਾਂ ਨੇ ਉਹਨਾਂ ਨੂੰ ਸਮਝਾਉਣਾ ਹੈ ਕਿ ਜਿਹੜਾ ਨਸ਼ੇ ਹੈ, ਇਹ ਬਹੁਤ ਬੁਰਾਈ ਹੈ। ਸੋ ਸਾਨੂੰ ਬੀਬੀਆਂ ਦਾ ਵੀ ਬਹੁਤ ਸਾਥ ਮਿਲ ਰਿਹਾ।
ਤਾਂ ਮਹਿਲਾਵਾਂ ਦਾ ਵੱਡੀ ਗਿਣਤੀ ਦੇ ਵਿੱਚ ਸਾਥ ਮਿਲਦਾ ਨਜ਼ਰ ਆ ਰਿਹਾ ਹੈ। ਇਲਾਕੇ ਦੇ ਲੋਕ ਵੱਡੀ ਗਿਣਤੀ 'ਚ ਪਹੁੰਚੇ ਨੇ, ਉੱਥੇ ਹੀ ਆ ਮਹਿਲਾਵਾਂ ਨੇ, ਭੈਣਾਂ ਨੇ ਜਿਹੜੀਆਂ ਵੱਡੀ ਗਿਣਤੀ 'ਚ ਪਹੁੰਚੀਆਂ ਨੇ, ਕਿਉਂਕਿ ਇਹਨਾਂ ਦੇ ਸਾਥ ਤੋਂ ਬਿਨਾਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਨਹੀਂ ਬਣਾਇਆ ਜਾ ਸਕਦਾ, ਕਿਉਂਕਿ ਇਹ ਪਿੰਡਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਸਹੀ ਰਸਤੇ ਦੇ ਉੱਤੇ ਕਿਵੇਂ ਪਾਉਣਾ ਉਹ ਸਮਝਾਉਣਗੀਆਂ। ਅਕਸਰ ਹੀ ਦੇਖਿਆ ਜਾਂਦਾ ਕਿ ਜਿਹੜੇ ਬੱਚੇ ਨੇ ਆਪਣੇ ਮਾਪਿਓ ਦੀ ਉਂਗਲੀ ਫੜ ਕੇ ਚੱਲਣਾ ਸਿੱਖਦੇ ਨੇ। ਤਾਂ ਹੁਣ ਪੰਜਾਬ ਭਰ ਦੇ ਪਿੰਡਾਂ ਦੇ ਵਿੱਚ ਗ੍ਰਾਮ ਸਭਾ ਹੋਵੇਗੀ। ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਇਹ ਯਾਤਰਾ ਹੁਣ ਘਰ ਘਰ ਪਹੁੰਚੇਗੀ ਤੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਵਿੱਚ ਇਹ ਯਾਤਰਾ ਬਹੁਤ ਲਾਭਦਾਇਕ ਸਾਬਤ ਹੋਣ ਵਾਲੀ ਹੈ, ਕਿਉਂਕਿ ਨਵਾਂ ਸ਼ਹਿਰ ਤੋਂ ਇਸ ਯਾਤਰਾ ਦੀ ਸ਼ੁਰੂਆਤ ਹੋ ਚੁੱਕੀ ਹੈ। ਤਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜੋ CM ਮਾਨ ਦੀ ਅਗਵਾਈ 'ਚ ਚਲਾਈ ਗਈ, ਉਸ ਦੇ ਦੌਰਾਨ ਵੱਡੀਆਂ ਪ੍ਰਾਪਤੀਆਂ ਨੇ ਜਿਹੜੀਆਂ ਪੰਜਾਬ ਪੁਲਿਸ ਨੇ ਹਾਸਲ ਕੀਤੀਆਂ। ਬੁਲਡੋਜ਼ਰ ਚੱਲੇ, ਉੱਥੇ ਹੀ ਜਿਹੜੇ ਨਸ਼ੇ ਦੀ ਕਾਲੀ ਕਮਾਈ ਦੇ ਨਾਲ ਜਾਇਦਾਦ ਬਣਾਈ ਗਈ, ਉਹਨਾਂ ਨੂੰ ਢਹਿ ਢੇਰੀ ਕੀਤਾ ਗਿਆ, ਇਨਕਾਊਂਟਰ ਕੀਤੇ ਗਏ ਨਸ਼ਾ ਤਸਕਰਾਂ ਦੇ ਤੇ ਉਹ ਜ਼ਖਮੀ ਹੋਏ, ਜੋ ਕਿ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਤਾਂ ਕਾਫੀ ਮਾਤਰਾ 'ਚ ਹੈਰੋਇਨ, ਚੂਰਾ ਪੋਸਤ, ਤਾਂ ਪਿਸਟਲ, ਕੀ ਕੁਝ ਕਹਿ ਦਈਏ, ਬਹੁਤ ਵੱਡੇ ਅੰਕੜੇ ਨੇ। ਪੰਜਾਬ ਪੁਲਿਸ ਨੇ ਜੋ ਸਫਲਤਾਵਾਂ ਪ੍ਰਾਪਤ ਕੀਤੀਆਂ ਨੇ, ਉਹ ਅੰਕੜੇ ਤੁਹਾਨੂੰ ਪਹਿਲਾਂ ਵੀ ਦੱਸੇ ਨੇ।